ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜਾ ਮਾਈਨਿੰਗ ਮਾਫੀਆ ਸਟੇਟ ਦੇ ਵਿੱਚ ਚੱਲ ਰਿਹਾ ਹੈ, ਉਹਨਾਂ ਦੀ ਮਿਲੀ ਭੁਗਤ ਇਹ ਸੁਪਰੀਮ ਕੋਰਟ ਦੇ ਆਰਡਰ ਤੋਂ ਨੰਗਿਆ ਹੋ ਜਾਂਦੀ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਾਂਗਰਸ ਦੀ ਸਰਕਾਰ ਦੇ ਦੌਰਾਨ ਜੋ ਇਲੀਗਲ ਮਾਈਨਿੰਗ ਮਾਫੀਆ ਚੱਲ ਰਿਹਾ ਸੀ, ਉਹਨੂੰ ਰੋਕਣ ਦੇ ਲਈ ਮਾਈਨਿੰਗ ਸਾਈਟ ਦੇ ਉੱਤੇ ਰੇਡ ਕੀਤੀ, ਪਰ ਕਿਉਂਕਿ ਉਹ ਕਾਂਗਰਸ ਦੀ ਸਰਕਾਰ ਦੇ ਚਹੇਤੇ ਸੀ, ਸਰਕਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਪਰਚਾ ਦਰਜ ਕਰਤਾ, ਜਿਹੜਾ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੁਐਸ਼ ਕੀਤਾ। ਉਹਨਾਂ ਨੇ ਕਿਹਾ ਕਿ ਇਸ ਗੱਲ ਤੇ ਕੀ ਪਰਚਾ ਬਣਦਾ, ਇੱਕ ਤਾਂ ਗਲਤ ਕੰਮ ਰੋਕਣਗੇ, ਉਹ ਤੋਂ ਸਰਕਾਰ ਨੇ ਪਰਚਾ ਦਰਜ ਕੀਤਾ। ਤੇ ਹੁਣ ਸਾਡੀ ਜਿਹੜੀ ਮੌਜੂਦਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਇਹ ਮਾਈਨਿੰਗ ਮਾਫੀਆ ਦੇ ਹੱਕ ਦੇ ਵਿੱਚ ਦਿੱਲੀ ਸੁਪਰੀਮ ਕੋਰਟ ਭੱਜੀ ਗਈ। ਮੈਂ ਕਿਉਂ ਕਹਿਣਾ ਕਿ ਜੋ ਕਾਂਗਰਸ ਦਾ ਮਾਫੀਆ ਸੀ, ਉਹਨੂੰ ਅੱਜ ਆਮ ਆਦਮੀ ਪਾਰਟੀ ਪੁਸ਼ਤ ਪਨਾਹੀ ਦੇ ਰਹੀ ਹੈ, ਕਿਉਂਕਿ ਹੁਣ ਅਲਾਇੰਸ ਵੀ ਹੋ ਚੱਲਿਆ ਹੈ। ਸੋ ਜਿਹੜੇ ਉਹਨਾਂ ਦੇ ਕਮਾਊ ਪੁੱਤ ਸੀ, ਉਹੀ ਇਹਨਾਂ ਦੇ ਕਮਾਊ ਪੁੱਤ ਨੇ। ਸੁਪਰੀਮ ਕੋਰਟ ਗਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਿਹੜਾ ਇਲੀਗਲ ਮਾਈਨਿੰਗ ਰੋਕਣ ਤੇ ਪਰਚਾ ਕੁਐਸ਼ ਹੋਇਆ, ਉਹ ਕੁਐਸ਼ ਨਹੀਂ ਹੋਣਾ ਚਾਹੀਦਾ, ਤੇ ਸੁਪਰੀਮ ਕੋਰਟ ਨੇ ਕਮੈਂਟ ਕਰਕੇ ਡਿਸਮਿਸ ਕਰਤੀ ਪੰਜਾਬ ਸਰਕਾਰ ਦੀ ਪਲੀ। ਉਹ ਕਹਿੰਦੇ ਸਰਕਾਰ ਦਾ ਤਾਂ ਹੱਕ ਹੀ ਨਹੀਂ ਬਣਦਾ। ਮਤਲਬ ਕੋਈ ਪੰਜਾਬੀ ਚ ਸਮਝਾਵੇ ਤਾਂ ਸਹੀ ਕਿ ਇੱਕ ਬੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇਲੀਗਲ ਮਾਈਨਿੰਗ ਮਾਫੀਆ ਦੇ ਖਿਲਾਫ ਕੰਮ ਕਰ ਰਿਹਾ ਹੈ ਤੇ ਪਰਚਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਤੇ ਆ ਇੱਕ ਕਰਾਰੀ ਚਪੇੜ ਹੈ ਸਰਕਾਰ ਦੇ ਮੂੰਹ ਤੇ। ਸੁਪਰੀਮ ਕੋਰਟ ਨੇ ਕੱਚੀ ਪੇਸ਼ੀ 'ਚ ਹੀ ਪੰਜਾਬ ਸਰਕਾਰ ਦਾ ਕੇਸ ਡਿਸਮਿਸ ਕਰਤਾ। ਮੈਂ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਸ ਤਰੀਕੇ ਸਰਕਾਰ ਕੰਮ ਕਰੂਗੀ? ਕੀ ਹੁਣ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਨੂੰ ਵੀ ਸਰਕਾਰ ਆਪਣੇ ਮੁਫਾਦਾਂ ਮੁਤਾਬਕ ਉਹਨਾਂ ਦੀ ਪਰਿਭਾਸ਼ਾ ਕਰੂ? ਜੇ ਤਾਂ ਗਵਰਨਰ ਸਾਹਿਬ ਤੇ ਟਿੱਪਣੀ ਕਰ ਦੋ, ਫਿਰ ਤਾਂ ਸੁਪਰੀਮ ਕੋਰਟ ਨੇ ਡੈਮੋਕ੍ਰੇਸੀ ਬਚਾ ਲਈ ਜੀ, ਸੁਪਰੀਮ ਕੋਰਟ ਮਹਾਨ ਹੈ। ਤੇ ਜਦੋਂ ਉਹੀ ਸੁਪਰੀਮ ਕੋਰਟ ਕਹਿ ਦੇ ਕਿ ਅਰਵਿੰਦ ਕੇਜਰੀਵਾਲ ਨੇ ਤਿੰਨ ਸੌ ਅਠੱਤੀ ਕਰੋੜ ਦਾ ਐਕਸਾਈਜ਼ ਘੁਟਾਲਾ ਕੀਤਾ ਹੈ, ਫਿਰ ਈਡੀ ਸਾਹਮਣੇ ਪੇਸ਼ ਨਹੀਂ ਹੁੰਦੇ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪੰਜਾਬ 'ਚ ਨਸ਼ਾ ਸਰਕਾਰ ਵਿਕਾ ਰਹੀ ਹੈ, ਡੀਜੀਪੀ ਤੋਂ ਅਪੋਲੋਜੀ ਮਾਫੀ ਮੰਗਾਈ, ਉੱਥੇ ਚੁੱਪ। ਤੇ ਇਹੋ ਜਿਹੇ ਜਿਹੜੇ ਆਰਡਰ ਨੇ, ਇਹਨਾਂ ਨੂੰ ਡਿਫੈਂਡ ਕਰਾਉਣ ਲਈ ਸੁਪਰੀਮ ਕੋਰਟ ਤੱਕ ਭੱਜੇ ਫਿਰਦੇ ਨੇ, ਲੱਖਾਂ ਰੁਪਈਆ ਖਰਚਦੇ ਨੇ ਤੇ ਫਿਰ ਝਾੜ ਖਾ ਕੇ ਮੁੜਦੇ ਨੇ। ਹੈ ਕੋਈ ਜਵਾਬਦੇਹੀ? ਅੱਜ ਮੂੰਹ ਦਿਖਾਉਣ ਜੋਗੇ ਰਹਿ ਗਏ ਤੁਸੀਂ ਪੰਜਾਬ ਦੀ ਜਨਤਾ ਨੂੰ? ਇਸ ਗੱਲ ਦਾ ਜਵਾਬ ਦਿਓ।